ਇਲਾਕੇ ਦੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਦਿੱਤਾ ਧਰਨਾ। ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਦੇ ਕਾਰਜਕਾਰੀ ਪ੍ਰਧਾਨ ਬਲਵੀਰ ਸਿੰਘ ਸ਼ਾਹਪੁਰ ਦੀ ਅਗਵਾਈ ਵਿੱਚ ਪਿੰਡ ਮੋੜਾ ਵਿਖੇ ਲੱਗੇ ਟੋਲ ਪਲਾਜੇ ਤੇ ਇਲਾਕੇ ਦੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਦਿੱਤਾ ਰੋਸ ਧਰਨਾ। ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਦੇ ਕਾਰਜਕਾਰੀ ਪ੍ਰਧਾਨ ਬਲਬੀਰ ਸਿੰਘ ਸ਼ਾਹਪੁਰ ਦੀ ਅਗਵਾਈ 'ਚੋਂ ਅੱਜ ਟਰੱਕ ਸੁਸਾਇਟੀ ਦੇ ਆਪਰੇਟਰਾਂ ਵੱਲੋਂ ਪਿੰਡ ਮੋੜਾ ਵਿਖੇ ਨੈਸ਼ਨਲ ਹਾਈਵੇ ਦੇ ਲੱਗੇ ਟੋਲ ਪਲਾਜੇ ਤੇ ਰੋਸ ਧਰਨਾ ਦਿੱਤਾ ਗਿਆ। ਇਸ ਮੌਕੇ ਜਿੱਥੇ ਦਸ ਤੋਂ ਪੰਦਰਾਂ ਮਿੰਟ ਲਈ ਉਕਤ ਟੋਲ ਪਲਾਜੇ ਤੋਂ ਨਿਕਲਣ ਵਾਲੇ ਵਹੀਕਲਾਂ ਨੂੰ ਫਰੀ ਲੰਘਾਇਆ ਗਿਆ, ਉੱਥੇ ਹੀ ਟੋਲ ਪਲਾਜੇ ਵਾਲਿਆਂ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਬਲਬੀਰ ਸਿੰਘ ਸ਼ਾਹਪੁਰ ਨੇ ਕਿਹਾ ਕਿ ਉਕਤ ਨੈਸ਼ਨਲ ਹਾਈਵੇ ਨੂੰ ਬਣਾਉਣ ਲਈ ਕੀਰਤਪੁਰ ਸਾਹਿਬ ਤੋਂ ਮੋੜਾ ਤੱਕ ਪੰਜਾਬ ਦੇ ਲਗਭਗ ਅੱਧੀ ਦਰਜਨ ਪਿੰਡਾਂ ਨੂੰ ਉਜਾੜਿਆ ਗਿਆ ਅਤੇ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਨੈਸ਼ਨਲ ਹਾਈਵੇ ਲਈ ਅਕਵਾਇਰ ਕੀਤੀਆਂ ਗਈਆਂ ਅਤੇ ਹੁਣ ਪਿੰਡ ਮੋੜਾ ਵਿਖੇ ਲੱਗੇ ਉਕਤ ਟੋਲ ਪਲਾਜੇ ਤੋਂ ਉਕਤ ਪਿੰਡਾਂ ਦੇ ਲੋਕਾਂ ਨੂੰ ਲੰਘਣ ਲਈ ਮੋਟੀ ਰਕਮ ਦੇਣੀ ਪੈਂਦੀ ਹੈ। ਉਹਨਾਂ ਕਿਹਾ ਕਿ ਪਿੰਡ ਮੋੜਾ, ਦੇਹਣੀ, ਮੱਸੇਵਾਲ, ਬਰੂਵਾਲ, ਦਬੋੜ, ਚੀਕਣਾ ਜੋ ਕਿ ਟੋਲ ਪਲਾਜੇ ਤੋਂ ਕਿਲੋ ਦੋ ਕਿਲੋਮੀਟਰ ਏਰੀਏ ਦੇ ਵਿੱਚ ਆਉਂਦੇ ਹਨ, ਉਹਨਾਂ ਆਪਰੇਟਰਾਂ ਤੇ ਵੀ ਮੋਟੀ ਰਕਮ ਵਸੂਲੀ ਜਾ ਰਹੀ ਹੈ ਅਤੇ ਉਕਤ ਟੋਲ ਪਲਾਜੇ ਤੇ ਓਵਰਲੋਡ ਲੰਘਦੀਆਂ ਗੱਡੀਆਂ ਵਾਲਿਆਂ ਤੋਂ ਫਾਸਟ ਟੈਗ ਦੀ ਬਜਾਏ ਨਗਦ ਪੈਸੇ ਵਸੂਲੇ ਜਾਂਦੇ ਹਨ ਅਤੇ ਕਈ ਵਾਰ ਤਾਂ ਉਕਤ ਟੋਲ ਪਲਾਜੇ ਤੇ ਟਰੱਕ ਆਪਰੇਟਰਾਂ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ, ਜਿਸ ਕਰਕੇ ਹੁਣ ਟਰੱਕ ਸੁਸਾਇਟੀ ਵੱਲੋਂ ਉਕਤ ਇਲਾਕੇ ਦੇ ਲੋਕਾਂ ਦੀ ਮੰਗ ਨੂੰ ਦੇਖਦੇ ਹੋਏ ਟੋਲ ਪਲਾਜੇ ਤੇ ਪੱਕਾ ਧਰਨਾ ਦੇਣ ਦਾ ਐਲਾਨ ਕੀਤਾ ਗਿਆ ਹੈ।
ਜਦੋਂ ਨਹੀਂ ਆਈ, ਇੱਕ ਦਿਨ ਨਹੀਂ ਆਈ, ਉਹ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ ਬਹੁਤ ਜਲੀਲ ਕੀਤਾ ਕਿ ਬਈ ਤੂੰ ਬਾਹਰ ਆਇਓ। ਦੇਖੋ ਜੀ, ਲੇਡੀ ਲੇਡੀ ਬਾਹਰ ਕਿੱਥੇ ਖੜੂਗੀ? ਔਰ ਫਿਰ ਇਹਨਾਂ ਨੇ ਉਹਨੂੰ ਕੀਤਾ ਜੀ, ਤੁਹਾਨੂੰ ਐਦਾਂ ਕਰਾਂਗੇ, ਬਹੁਤ ਉਹਨੂੰ ਜਾਣੀ ਕਿ ਬੇਇੱਜ਼ਤੀ ਕੀਤਾ ਜੀ। ਇਸ ਕਰਕੇ ਬਹੁਤ ਇੱਦਾਂ ਦੀਆਂ ਗੰਦੀਆਂ ਹਰਕਤਾਂ ਇਹਨਾਂ ਦੀਆਂ। ਹਰ ਵੇਲੇ ਇਹਨਾਂ ਦੇ ਟੂਲ ਤੇ ਜਿਹੜਾ ਰੌਲਾ ਪੈਂਦਾ, ਲੜਾਈ ਝਗੜਾ ਹੁੰਦਾ ਜੀ। ਪਹਿਲਾਂ ਇਹਨਾਂ ਨੇ ਜੀ ਇੱਕ ਬੰਦੇ ਦੀ ਅੱਖ ਉੱਖ ਭੰਨਤੀ, ਫਿਰ ਇਹਨਾਂ ਨੇ ਉਹਨਾਂ ਨੂੰ ਡੇਢ ਲੱਖ ਰੁਪਇਆ ਦਿੱਤਾ ਤੇ ਉਹਦਾ ਡੇਢ ਮਹੀਨੇ ਵਾਸਤੇ ਇਹਨਾਂ ਨੇ ਟੂਲ ਵੀ ਫ੍ਰੀ ਕੀਤਾ।
ਇਸ ਮੌਕੇ ਪਹੁੰਚੇ ਪੁਲਿਸ ਥਾਣਾ ਸ੍ਰੀ ਕੀਰਤਪੁਰ ਸਾਹਿਬ ਦੇ ਐਸਐਚਓ ਜਤਨ ਕਪੂਰ ਨੇ ਕਿਹਾ ਕਿ ਉਹਨਾਂ ਦੀ ਟੋਲ ਪਲਾਜ਼ਾ ਵਾਲਿਆਂ ਨਾਲ ਗੱਲ ਹੋ ਗਈ ਹੈ, ਜਿਨ੍ਹਾਂ ਵੱਲੋਂ ਮੰਗਲਵਾਰ ਦਾ ਟਾਈਮ ਮੰਗਿਆ ਗਿਆ ਹੈ।
ਪਰ ਜਦੋਂ ਲੋਕਲ ਬੰਦਾ, ਦੇਖੋ ਦੋ ਪਾੜ ਹੋ ਗਏ, ਕੋਈ ਪਾਸ ਲੈਣ ਵਾਸਤੇ ਇਹਨਾਂ ਨੂੰ ਇਹਨਾਂ ਡੰਗਰ ਪਸ਼ੂ ਦੇ ਹੋਰ ਘਰ ਦਾ ਬਹੁਤ ਕੰਮ ਇਸ ਕਰਕੇ ਇਸ ਕਰਕੇ ਅਸੀਂ ਬੈਠੇ ਜੀ।
ਉਹਨਾਂ ਦੱਸਿਆ ਕਿ ਮੰਗਲਵਾਰ ਨੂੰ ਦੋਵੇਂ ਧਿਰਾਂ ਨੂੰ ਬਿਠਾ ਕੇ ਗੱਲਬਾਤ ਕਰਵਾਈ ਜਾਵੇਗੀ ਤਾਂ ਜੋ ਹੱਲ ਕੱਢਿਆ ਜਾ ਸਕੇ।
ਸਾਡੀਆਂ ਜਿਹੜੀਆਂ ਗੱਡੀਆਂ ਲੋਕਲ ਹੈ, ਉਹਨਾਂ ਨੂੰ ਫ੍ਰੀ ਕੀਤਾ ਜਾਵੇ। ਜਿਹੜੀ ਸਾਡੀ ਯੂਨੀਅਨ ਡੇਢ ਕਿਲੋਮੀਟਰ ਮੰਗੀ ਸੀਗੀ, ਜਦੋਂ ਨਹੀਂ ਆਈ, ਇੱਕ ਦਿਨ ਨਹੀਂ ਆਈ, ਉਹ ਤੋਂ ਬਾਅਦ ਇਹਨਾਂ ਨੇ ਉਹਨਾਂ ਨੂੰ ਬਹੁਤ ਜਲੀਲ ਕੀਤਾ ਕਿ ਬਈ ਤੂੰ ਬਾਹਰ ਆਇਓ। ਦੇਖੋ ਜੀ, ਲੇਡੀ ਜੇ ਲੇਡੀ ਬਾਹਰ ਕਿੱਥੇ ਖੜੂਗੀ ਜੀ ਉਹ? ਔਰ ਫਿਰ ਇਹਨਾਂ ਨੇ ਉਹਨੂੰ ਕੀਤਾ ਜੀ, ਤੁਹਾਨੂੰ ਐਦਾਂ ਕਰਾਂਗੇ, ਬਹੁਤ ਉਹਨੂੰ ਜਾਣੀ ਕਿ ਬੇਇੱਜ਼ਤੀ ਕੀਤਾ ਜੀ। ਇਸ ਕਰਕੇ ਬਹੁਤ ਇੱਦਾਂ ਦੀਆਂ ਗੰਦੀਆਂ ਹਰਕਤਾਂ ਇਹਨਾਂ ਦੀਆਂ। ਹਰ ਵੇਲੇ ਇਹਨਾਂ ਦੇ ਟੂਲ ਤੇ ਜਿਹੜਾ ਰੌਲਾ ਪੈਂਦਾ, ਲੜਾਈ ਝਗੜਾ ਹੁੰਦਾ ਜੀ। ਪਹਿਲਾਂ ਇਹਨਾਂ ਨੇ ਜੀ ਇੱਕ ਬੰਦੇ ਦੀ ਅੱਖ ਉੱਖ ਭੰਨਤੀ, ਫਿਰ ਇਹਨਾਂ ਨੇ ਉਹਨਾਂ ਨੂੰ ਡੇਢ ਲੱਖ ਰੁਪਇਆ ਦਿੱਤਾ ਅਤੇ ਉਹਦਾ ਡੇਢ ਮਹੀਨੇ ਵਾਸਤੇ ਇਹਨਾਂ ਨੇ ਟੂਲ ਵੀ ਫ੍ਰੀ ਕੀਤਾ। ਪਰ ਜਦੋਂ ਲੋਕਲ ਬੰਦਾ, ਦੇਖੋ ਦੋ ਪਾੜ ਹੋ ਗਏ ਵੇ, ਕੋਈ ਪਾਸ ਲੈਣ ਵਾਸਤੇ ਇਹਨਾਂ ਨੂੰ ਇਹਨਾਂ ਡੰਗਰ ਪਸ਼ੂ ਦੇ ਹੋਰ ਵੀ ਅਲਮ ਗਲਮ ਘਰ ਦਾ ਬਹੁਤ ਕੰਮ ਹੁੰਦੇ ਉਹ, ਇਸ ਕਰਕੇ ਇਸ ਕਰਕੇ ਅਸੀਂ ਬੈਠੇ ਹਾਂ ਜੀ। ਸਾਡੀਆਂ ਜਿਹੜੀਆਂ ਗੱਡੀਆਂ ਲੋਕਲ ਹੈ, ਉਹਨਾਂ ਨੂੰ ਫ੍ਰੀ ਕੀਤਾ ਜਾਵੇ। ਜਿਹੜੀ ਸਾਡੀ ਯੂਨੀਅਨ ਡੇਢ ਕਿਲੋਮੀਟਰ ਦੇ ਅੰਦਰ ਪੈਂਦੀ ਜੀ, ਉਹਨਾਂ ਤੋਂ ਇਹ ਧੱਕੇ ਨਾਲ ਲੈਂਦੇ ਜੀ ਟੋਲ ਪਲਾਜ਼ੇ 'ਚ, ਕਿਉਂਕਿ ਕੋਈ ਡਰਾਈਵਰ ਸਾਡੇ ਕੋਲ ਹਿਮਾਚਲ ਦਾ ਏ, ਗਰਾ ਮੋੜੇ ਦਾ ਏ, ਕੋਈ ਗਰੇ ਮੋੜੇ ਦਾ ਏ। ਇਸ ਤਰ੍ਹਾਂ ਜਦੋਂ ਗੱਡੀ ਲੈਂਦੇ ਤਾਂ ਉਹਨਾਂ ਨੇ ਧੱਕੇ ਨਾਲ ਟੋਲ ਲੈਂਦੇ ਲੈਂਦੇ ਆ ਜੀ। ਇਸ ਕਰਕੇ ਅਸੀਂ ਇਹ ਧਰਨਾ ਲਾਇਆ ਜੀ ਕਿ ਸਾਡੀਆਂ ਲੋਕਲ ਗੱਡੀਆਂ ਜਿਹੜੀਆਂ ਉਹ ਫ੍ਰੀ ਕੀਤੀਆਂ ਜਾਣ।
है कि जो देनी है या री पंचायत है, ये बिल्कुल टोल के साथ लगती पंचायतें हैं और यहाँ पर लोगों को नाजायज़ तरीके से तंग किया जाता है कि हमारी ज़मीन ऊपर है, उनकी नीचे है। ऐसे है कि हम अपने खेतों में भी नहीं जा सकते, हमारे घर को रिश्तेदार नहीं आ सकता, हम अपने घर को कोई सामान नहीं ला सकते, कार नहीं निकाल सकते अपनी। तो ये मतलब अगर आपको अपने घर से अपने खेतों में जाना है तो क्या आप उसका टोल दे के जाएंगे?
ठीक है ना, एक जायज़ सी मांग है हमारी कि जो ये पाँच चार किलो पाँच पाँच किलोमीटर कम से कम चाहिए से भी हमारा अनुरोध है और टोल प्लाजा जो यहाँ पर कंपनी है उनसे भी अनुरोध है कि ये कानून के अनुसार चले और हमें हमारा अधिकार के अनुसार हमें छूट प्रदान की जाए। धन्यवाद।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਭਜਨ ਸਿੰਘ ਮੇਰਾ ਨਾਮ ਹੈ ਜੀ, ਪਿੰਡ ਮੇਰਾ ਮੌੜਾ ਜੀ। ਤੇ ਸਾਡੀ ਜਿੱਦਾਂ ਮੇਰੀ ਗੱਡੀ ਵੀ ਜਿੱਦਾਂ ਆਈ ਗੱਡੀ, ਇਹ ਮੇਰੀ ਗੱਡੀ ਨੂੰ ਰੋਕਦੇ ਆ ਜੀ। ਇਹ ਤਾਂ ਸਾਰੀਆਂ ਗੱਡੀਆਂ ਨੂੰ ਮਤਲਬ ਕੋਈ ਰਸਤਾ ਜਿਵੇਂ ਕਹਿੰਦੇ ਫ੍ਰੀ ਹੋਣਾ ਚਾਹੀਦਾ, ਉਹ ਕੋਈ ਰਸਤਾ ਨਹੀਂ ਦਿੱਤਾ ਇੱਥੇ। ਮਤਲਬ ਸਾਡੇ ਨਾਲ ਬਹੁਤ ਧੱਕਾ ਕਰੇ ਕਰਦੇ ਆ। ਤੇ ਮੇਰੀ ਗੱਡੀ ਰੋਕੀ ਹੈ ਜੀ ਇਹਨਾਂ ਨੇ, ਕੋਈ ਗੱਡੀ ਨਹੀਂ ਟੱਪਣ ਦੀ ਇਹਨਾਂ ਨੇ। ਤੇ ਜਦ ਅਸੀਂ ਕਰਲਾਏ ਕਰਲੋਏ, ਹੁਣ ਗੱਡੀ ਨੇ ਲਿਖਤੀ ਕੋਈ ਵੀਹ ਦਿਨ ਬਾਅਦ। ਤੇ ਜਾਣੀ ਕਿ ਬਹੁਤ ਧੱਕਾ ਕਰੇ ਕਰਦਾ ਜੀ। ਇੱਕ ਮੁੰਡਾ ਕੁਲਵੀਰ ਇੱਥੇ, ਉਹ ਸਾਰੇ ਏਰੀਏ ਪਰ ਸਾਹਿਬ ਇੱਥੇ ਕੁਲਵੀਰ ਕੁਲਵੀਰ ਮੁੰਡਾ, ਉਹ ਕਹਿੰਦਾ ਵੀ ਕੰਪਨੀ ਦਾ ਮਾਲਕ ਹੀ ਮੈਨੂੰ ਬਣਾ ਦਿਓ। ਜਾਣੀ ਕਿ ਜਿਹੜੀ ਉਹਦੀ ਸੋਚ ਹੈ, ਉਹ ਇਸ ਪੂਰੇ ਏਰੀਏ ਨੂੰ ਖਤਮ ਕਰੇਗਾ। ਤਾਂ ਮੇਰੀ ਕਰੋੜਾਂ ਰੁਪਏ ਦੀ ਇੱਥੇ ਜ਼ਮੀਨ ਗਈ ਜੀ, ਲੱਖਾਂ ਦੀ। ਮੈਨੂੰ ਤੀਹ ਹਜ਼ਾਰ ਦੇ ਮਰਲੇ ਦੇ ਹਿਸਾਬ ਨਾਲ ਜ਼ਮੀਨ ਦੇ ਪੈਸੇ ਆਏ ਜੀ। ਵੀ ਦੇਖੋ, ਸਾਡੇ ਨਾਲ ਸ- ਸਿੱਧਾ ਧੱਕਾ ਹੋ ਰਿਹਾ ਜੀ। ਮੈਂ ਤਾਂ ਇਹੀ ਕਹੂੰਗਾ ਵੀ ਜਿਹੜੇ ਪੰਜ ਸੱਤ ਕਿਲੋਮੀਟਰ ਤੱਕ ਏਰੀਆ, ਇਹਦੀਆਂ ਗੱਡੀਆਂ ਫ੍ਰੀ ਹੋਵੇ, ਇਹਨੂੰ ਹੱਕ ਮਿਲੇ ਲੋਕਾਂ ਨੂੰ। ਤੇ ਮੈਂ ਤਾਂ ਇਹੀ।
ਤਕਰੀਬਨ ਸਾਲ ਹੋ ਗਿਆ ਸਾਨੂੰ ਇਹਨਾਂ ਨਾਲ ਛੋਟੀ ਛੋਟੀਆਂ ਜਿਹੜੀਆਂ ਗੱਲਾਂ ਇਹਨਾਂ ਨੂੰ ਦੱਸਦੇ ਦੱਸਦੇ ਵੀ ਚਲੋ ਅੱਜ ਸੁਧਰਦੇ, ਕੱਲ੍ਹ ਸੁਧਰਦੇ, ਪਰ ਇੱਥੇ ਆਪਣੇ ਪੈਸੇ ਦੀ ਖਾਤਰ ਨਿਰੀ ਧੱਕੇਸ਼ਾਹੀ ਲੁੱਟ ਦਾ ਕੇਂਦਰ ਹੈ ਇਹ। ਪਹਿਲਾ ਨੰਬਰ ਦਾ ਟੋਲ ਜਿਹੜਾ ਸਹੀ ਟਿਕਾਣਾ ਨਹੀਂ ਲੱਗਿਆ ਵਾ। ਇਹਦੇ ਵਿੱਚ ਘੱਟ ਤੇ ਘੱਟ ਵੀ ਤੁਹਾਨੂੰ ਵੀ ਪਤਾ, ਤੁਸੀਂ ਆਉਂਦੇ ਜਾਂਦੇ ਰਹਿੰਦੇ, ਕਿੰਨੀਆਂ ਮੌਤਾਂ ਹੋ ਗਈਆਂ, ਕਿਉਂਕਿ ਇਹ ਮੋੜ ਦੇ ਵਿੱਚ ਹੈ, ਇੱਕ ਡੌਨ ਬੜੀ ਹੈ। ਇੱਕ ਗੱਲ, ਟੋਲ ਇੱਥੇ ਚਾਹੀਦਾ ਨਹੀਂ। ਚਲੋ ਜੇ ਟੋਲ ਹੈ ਤਾਂ ਇਹਦੀ ਕੋਈ ਨਾ ਕੋਈ ਜਿਹੜੀ ਸੁਧਾਰ ਕਰਨਾ ਚਾਹੀਦਾ। ਅਗਲੀ ਗੱਲ ਹੈ, ਓਵਰਲੋਡ ਵਾਹਨ ਨੂੰ ਇਹ ਸੱਦਦੇ ਬੁਲਾਉਂਦੇ ਕਾਹਦੇ ਖਾਤਰ? ਆਪਣੇ ਪੈਸੇ ਦੀ ਖਾਤਰ। ਨਗਦ ਪੈਸਾ ਲੈਂਦੇ, ਨਗਦ। ਟੋਲ ਕੋਈ ਵੀ ਜਿਹੜਾ ਐਨ ਐਚ ਆਈ ਦੀ ਗਾਈਡਲਾਈਨਾਂ ਦੇ ਹਿਸਾਬ ਨਾਲ ਇਹਨਾਂ ਕੋਲ ਕੋਈ ਨਗਦ ਪੈਸੇ ਦਾ ਲੈਣ ਦੇਣ ਨਹੀਂ ਹੋ ਸਕਦਾ, ਇਹ ਨਗਦ ਲੈਂਦੇ। ਔਰ ਓਵਰਲੋਡ ਜਿਹੜਾ ਸੌ ਸੌ ਟਨ ਮਾਲ ਗੱਡੀਆਂ ਦੇ ਉੱਪਰ ਲੰਘਦਾ, ਉਹ ਇਹ ਟਪਾ ਨਹੀਂ ਸਕਦੇ। ਉਹ ਹੋ ਗਈ ਜੀ ਗੱਲ। ਅਗਲੀ ਗੱਲ ਹੈ, ਜਿਹੜੇ ਸਾਡੇ ਲੋਕਲ ਇੱਥੇ ਦੇ ਲੋਕ ਹੈ, ਜਿਨ੍ਹਾਂ ਦਾ ਹੱਕ ਬਣਦਾ, ਜਿਨ੍ਹਾਂ ਦੇ ਘਰ ਉੱਜੜ ਗਏ, ਜਿਨ੍ਹਾਂ ਦੀਆਂ ਜ਼ਮੀਨਾਂ ਉੱਜੜ ਗਈਆਂ, ਉਹਨਾਂ ਨੂੰ ਇੱਕ ਸਾਲ ਹੋ ਗਿਆ ਇਹਨਾਂ ਨੂੰ ਲਾਰੇ 'ਚ ਰੱਖਿਆ ਨੂੰ ਵੀ ਤੁਹਾਡਾ ਕੋਈ ਗੱਲ ਨਹੀਂ, ਤੁਹਾਨੂੰ ਅੱਜ ਰਿਆਇਤ ਦੇਵਾਂਗੇ। ਕੋਈ ਬੰਦਾ ਦੇਖੋ ਜੀ, ਕੋਈ ਕੋਈ ਉੱਧਰ ਦਾ ਡਰਾਈਵਰ ਹੈ, ਕੋਈ ਸਾਡੇ ਉੱਧਰ ਘਰ ਹੈ, ਸਾਡੇ ਉੱਧਰ ਘਰ ਹੈ। ਬਿਲਕੁਲ ਵੀ ਇਹ ਜਿਹੜੀਆਂ ਜਾਇਜ਼ ਗੱਡੀਆਂ, ਉਹਨਾਂ ਦੀ ਬਿਲਕੁਲ ਇਹ ਮੰਗ ਉਹ ਵੀ ਨਹੀਂ ਮੰਨਦੇ। ਆਰ ਪਾਰ ਦੀਆਂ, ਦੂਰ ਪਾਰ ਦੀਆਂ ਗੱਡੀਆਂ, ਮੈਂ ਨੰਬਰਾਂ ਸਮੇਤ ਤੁਹਾਨੂੰ ਪ੍ਰੂਫ ਦੇ ਦੂੰਗਾ, ਇਹ ਮਾਫ ਕਰਕੇ ਬੈਠੇ ਆ। ਤੇ ਜਿਹੜੇ ਲੋਕਲ ਬੰਦੇ ਆ ਇੱਥੇ, ਕੋਈ ਪਹਿਲਾਂ ਤਾਂ ਰੱਖਦੇ ਨਹੀਂ ਨੌਕਰੀ, ਜਿਹੜੇ ਹੈਗੇ ਆ, ਸਾਡੀਆਂ ਦੋ ਚਾਰ ਭੈਣਾਂ ਐ, ਬਾਕੀ ਮੁੰਡੇ ਆ, ਉਹਨਾਂ ਨੂੰ ਇਹ ਪਰੇਸ਼ਾਨ ਕਰਦੇ। ਕੱਲ੍ਹ ਵੀ ਇੱਕ ਭੈਣ ਸਾਡੀ ਜਿਹੜੀ ਉਹ ਇੱਕ ਦਿਨ ਖਾਤਰ ਵਿਆਹ ਨੂੰ ਚਲ ਗਈ, ਕਹਿ ਕੇ ਇਹਨਾਂ ਨੂੰ ਦੱਸ ਕੇ, ਕੱਲ੍ਹ ਉਹਨੂੰ ਮਤਲਬ ਇੱਕ ਇੰਨਾ ਬੇਇੱਜ਼ਤ ਕੀਤਾ, ਉਹਨੂੰ ਉੱਥੇ ਬਾਹਰ ਬਿਠਾ ਲਿਆ ਗਿਆ। ਉਹਨੂੰ ਇਹ ਕਹਿੰਦੇ ਵੀ ਘੱਟ ਤੇ ਘੱਟ ਤੈਨੂੰ ਦਸ ਦਿਨ ਐਦਾਂ ਹੀ ਬਾਹਰ ਬਿਠਾ ਲੈਣਾ, ਤੈਨੂੰ ਉਹਦੀ ਸੈਲਰੀ ਮਿਲਣੀ ਨਹੀਂ, ਤੈਨੂੰ ਰੋਜ਼ ਆ ਕੇ ਇੱਥੇ ਬਹਿਣਾ ਪੈਣਾ। ਇਹ ਡੀਸੀ ਲੱਗੇ ਵੇ ਕਿ ਆ ਇਹ ਕੋਈ ਰੂਲਿੰਗ ਆ? ਕਿਸੇ ਦੀ ਬੇਇੱਜ਼ਤੀ ਕਰਨੀ ਇਹਨਾਂ ਵਾਸਤੇ ਆਮ ਗੱਲ ਹੈ। ਕਦੇ ਕਿਸੇ ਦਾ ਸਿਰ ਪਾੜਤਾ, ਮੇਰੇ ਹਿਸਾਬ ਨਾਲ ਪੰਜ ਸੱਤ ਮੁਕੱਦਮੇ ਨਾ ਪਰ ਇਹ ਪੈ ਗਏ ਵੀ ਜਿਹੜਾ ਕਦੇ ਕਿਸੇ ਨੂੰ ਕੁੱਟਤਾ। ਗੁੰਡੇ ਅਨਸਰ ਇੱਥੇ ਰੱਖੇ ਵੇ ਨਹੀਂ।
ਗਲਤ ਇਹਨਾਂ ਦਾ ਵਿਹਾਰ ਹੈ ਲੋਕਾਂ ਨਾਲ, ਗਲਤ ਮਤਲਬ ਇਹ ਗਲ ਪੈਣ ਨੂੰ ਇੱਕ ਮਿੰਟ ਲਾਉਂਦੇ ਜੀ। ਸੋ ਅਸੀਂ ਬਹੁਤ ਵਾਰੀ ਇਹਨਾਂ ਨੂੰ ਬੇਨਤੀਆਂ ਕਰ ਲਈਆਂ ਵੀ ਇਹ ਕੰਮਾਂ ਤੇ ਬਾਜ ਆ ਜਾਓ, ਲੋਕਲ ਬੰਦਿਆਂ ਦੇ ਨਾਲ ਜਿਹੜੀ ਆ ਤੁਸੀਂ ਕੋਆਪਰੇਟ ਕਰੋ, ਇਹਨਾਂ ਦੇ ਨਾਲ ਕੋਈ ਨਾ ਕੋਈ ਇਹਨਾਂ ਨੂੰ ਰਿਆਇਤ ਦਿਓ ਜਿਨ੍ਹਾਂ ਦੇ ਘਰ ਉੱਜੜੇ ਵੇ। ਪਰ ਇਹ ਧੱਕਾਸ਼ਾਹੀ ਜਿਹੜੀ ਕਰਦੇ ਆ, ਉਹਦੇ ਖਿਲਾਫ ਅਸੀਂ ਜਿਹੜਾ ਵੀ ਓਵਰਲੋਡ ਦੇ ਤੇ ਜਿਹੜੀ ਇਹ ਧੱਕੇਸ਼ਾਹੀ ਦੇ ਇਹਦੇ ਖਿਲਾਫ ਟਰੱਕ ਸੁਸਾਇਟੀ ਕੀਰਤਪੁਰ ਸਾਹਿਬ ਜਿਹੜੀ ਅੱਜ ਪੂਰਨ ਤੌਰ ਜਦ ਤੱਕ ਸਾਡੀਆਂ ਇਹ ਮੰਗਾਂ ਨਹੀਂ ਮੰਨਦੇ ਸਹੀ ਢੰਗ ਦੇ ਨਾਲ, ਉਦੋਂ ਤੱਕ ਅਸੀਂ ਪੱਕੇ ਤੌਰ ਤੇ ਜਿਹੜਾ ਧਰਨਾ ਇੱਥੇ ਲਾ ਲਿਆ ਤੇ ਅਸੀਂ ਉਦੋਂ ਤੱਕ ਨਹੀਂ ਹਿੱਲਾਂਗੇ ਜਦੋਂ ਤੱਕ ਸਾਡੀ ਪੂਰੀ ਮੰਗ ਨਹੀਂ ਹੁੰਦੀ ਹੈ। ਅਜੇ ਤੱਕ ਜੀ ਐਸਐਚਓ ਸਾਹਿਬ ਤੇ ਜਿਹੜੇ ਹੋਰ ਇੱਥੇ ਦੇ ਆਪਣੇ ਮੁਲਾਜ਼ਮ ਆ ਉਹ ਆਏ। ਟੋਲ ਵਾਲਿਆਂ 'ਚ ਇੰਨੀ ਆਕੜ ਹੈ, ਮਤਲਬ ਉਹ ਇਹ ਸਾਡੇ ਬੰਦਿਆਂ ਨੂੰ ਅਸਕਾਉਂਦੇ ਆ, ਮਤਲਬ ਵੀ ਇਨੀ ਫੋਨ ਵੀ ਜਿਹੜੇ ਲਾਏ ਪ੍ਰਸ਼ਾਸਨ ਨੂੰ ਵੀ ਆਏ ਜੀ ਨਹੀਂ ਟੋਲ ਤੋੜਤਾ, ਇਨੀ ਐ ਕਰਤਾ ਜੀ, ਨਹੀਂ ਮਾਰਕੁੱਟ ਕਰਤੀ। ਮਤਲਬ ਕਹਿਣ ਦਾ ਵੀ ਇਹ ਜਿਹੜੇ ਆ ਕੇ ਇੱਥੇ ਦਾਦਾਗਿਰੀ ਆ ਇਹਨਾਂ ਦੀ, ਉਹ ਏਦਾਂ ਹੀ ਚਲਾਉਂਦੇ। ਪ੍ਰਸ਼ਾਸਨ ਨੂੰ ਗਲਤ ਇਨਫੋਰਮੇਸ਼ਨ ਦੇ ਕੇ ਲੋਕਾਂ ਦੇ ਉੱਪਰ ਇਹ ਧੱਕੇਸ਼ਾਹੀ ਕਰਵਾਉਂਦੇ। ਜਾਣੀ ਪ੍ਰਸ਼ਾਸਨ ਨੂੰ ਹੁਣ ਪਤਾ ਵੀ ਲੱਗ ਗਿਆ ਗੱਲ ਦਾ ਵੀ ਇਹ ਬਿਲਕੁਲ ਜਿਹੜੇ ਗਲਤ ਹੈ, ਤੇ ਇਹ ਨਹੀਂ ਕਿਹਾ ਜੀ ਸਾਡਾ ਟੋਲ ਤੋੜਤਾ ਜੀ, ਆਹ ਕਰਤਾ। ਅਸੀਂ ਸ਼ਾਂਤਮਈ ਬੈਠੇ ਆ, ਬਿਲਕੁਲ ਇਹਨਾਂ ਨੂੰ ਕਹਿਤਾ ਅਸੀਂ ਬੈਠੇ ਰਵਾਂਗੇ ਜਦ ਤੱਕ, ਪਰ ਜੇ ਓਵਰਲੋਡ ਗੱਡੀਆਂ ਆਈਆਂ ਅਸੀਂ ਆਪਣੇ ਤੌਰ ਤੇ ਰੋਕਾਂਗੇ। ਆ ਪ੍ਰਸ਼ਾਸਨ ਖੜਾ, ਇਹਨੂੰ ਦੱਸ ਕੇ ਅਸੀਂ ਚਲਾਨ ਕਰਾਵਾਂਗੇ। ਕੋਈ ਵੀ ਗੱਡੀ ਆ ਗਈ ਅਸੀਂ ਮੋਹਰੇ ਲੰਮੇ ਪਾਵਾਂਗੇ ਤੇ ਉਹ ਗੱਡੀਆਂ ਦਾ ਅਸੀਂ ਚਲਾਨ ਕਰਾਵਾਂਗੇ ਔਰ ਇਹਨਾਂ ਨੂੰ ਇਹ ਪੁੱਛਾਂਗੇ ਜਿਹੜੇ ਤੁਸੀਂ ਨਗਦ ਪੈਸੇ ਲੈਂਦੇ ਕਿਸ ਬੇਸ ਤੇ ਲੈਂਦੇ।